की जाएंगी और हम पंजाब के पूरे किसान मजदूर नौजवान व्यापारी रेडी फड़ी वाले विद्यार्थी मुलाजम सभी तबकों को अपील करते हैं अगर ये मोदी जी का प्रहार रोकना है अगर जगजीत सिंह डल्लेवाल के का जो अमर अंसन है वो मांगे पूरी करे जीत में मोर्चे को बदलना है उठिए तीन करोड़ पंजाबियों आपको यह चैलेंज है कोई भी पंजाब का कोना नहीं छूटना चाहिए जहां रेले जाम नहीं होनी चाहिए एक बात का ध्यान रखिएगा जहां प्लेटफार्म हो जहां रेल का फाटक हो वहां पर रेल जाम में रेल जाम करने के लिए आप जाइए अन्यथा जगह पे जाएंगे तो एक्सीडेंट हो सकता है रेल स्टेशन के ऊपर और रेल फाटक के ऊपर जो है ये रेले जाम होगी और हम लोग कल भी आपको अपील करेंगे 11 बजे पीसी करके जो भी गंभीर जख्मी हैं कुछ हमने और भी आपसे बात करनी है तो कल 11 शंभू पर ही पीसी होगी फिर हम खनौरी भी जाना चाहेंगे वहां की परिस्थितियों का जायजा लेने के लिए कल जरूर आप आए अभी ने पीसी होने तो दीजिए सभी बोलने दीजिए सबको सबको बोलने दीजिए ठीक है हाँ रेल रोको अकेला पंजाब में होगा ट्रैक्टर मार्च पंजाब से बाहर के अन्य राज्यों में होगा अभी सभी को बोलने दीजिए मैं आपके सामने ये रखना चाहूँगा इनके ऊपर एक्सपायरी डेट है भाई ठीक है जी एक्सपायरी डेट है ये 2023 के है ठीक है हाँ ठीक है जी ये किसानों के ऊपर मारे गए हैं है जी लाओ जी ये एक सा, तो ये साल तो से ऊपर तो ये क्यों करते हैं तो कल को अगर कोई कमीशन बैठ के इसकी जांच करेगा तो ये सरकार के रिकॉर्ड में पाए नहीं जाएंगे मोदी जी के हथकंडे हम बहुत अच्छी तरह जानते हैं ये रिकॉर्ड में होंगे नहीं ठीक है रिकॉर्ड चेक करेगा ना कोई कमीशन भी किसानों के ऊपर बल प्रयोग करने के लिए क्या किया गया तो यह देखिए अनलीगल तौर पर जो संविधान दिवस है अब संविधान को सिक्के पर टांग कर क्या किया जा रहा है ये देखिए ये जो कल आपको दिखाया था पिन निकाल कर जो बम फोड़े जाते हैं किसानों के ऊपर ये सब उन्हीं की तस्वीरें हैं रबड़ की गोलियां आज बहुत जोर से चलाई गई ठीक है वो पानी के बहाव में बह गई वो भी हम उपलब्ध करा देंगे अभी हमारा जथा थका हुआ है पानी से भीगा हुआ है वो अपने आराम के लिए गया हुआ है और ਇਹ ਅੱਜ ਦਾ ਘਟਨਾਕ੍ਰਮ ਹੈ ਮੈਂ ਭੰਗੂ ਸਾਹਿਬ ਐਸਕੇਮ ਨੌਨ ਪੋਲਿਟਿਕਲਸ ਹੈ ਉਹ ਵੀ ਆਪਣੀ ਬਾਤ ਰੱਖेंगे ਹਾਂਜੀ ਨਾ ਅਭੀ ਨਹੀਂ ਪੀਸੀ ਪੂਰੀ ਹੋਣੀ ਹੈ ਪੱਤਰਕਾਰ ਦੋਸਤੋ ਇੱਕ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਬਾਹਰਲੀਆਂ ਕੰਟਰੀਆਂ ਚ ਜਾ ਕੇ ਬੜੇ ਬੜੇ ਦਾਅਵੇ ਕਰਦੇ ਨੇ ਲੋਕਤੰਤਰ ਦੇ ਮੈਂ ਸਮਝਦਾ 100 ਬੰਦੇ ਤੋਂ 100 ਬੰਦੇ ਤੋਂ 101 ਬੰਦੇ ਦਾ ਜਿਹੜਾ ਜਥਾ ਜਾ ਰਿਹਾ ਹੈ ਇਹ ਤਕਲੀਬ ਕੀ ਪ੍ਰੋਬਲਮ ਹੈਗੀ ਸਰਕਾਰਾਂ ਨੂੰ ਜੇਕਰ ਹਰ ਸਟੇਟ ਦਾ ਮੰਤਰੀ ਬੀਜੇਪੀ ਦਾ ਜਾਂ ਉਹਨਾਂ ਦੇ ਸਪੋਕਸ ਪਰਸਨ ਬਾਰ-ਬਾਰ ਡਿਬੇਟਾਂ ਤੇ ਕਹਿ ਰਹੇ ਨੇ ਤੁਸੀਂ ਟਰੈਕਟਰ ਟਰਾਲੀ ਛੱਡੋ ਔਰ ਪੈਦਲ ਜਾਓ ਜਦੋਂ ਦੋਨੇ ਫਾਰਮਾਂ ਨੇ ਨਿਰਣਾ ਕਰਕੇ ਪੈਦਲ ਜਾਣੇ ਦੀ ਅੱਜ ਤੀਸਰਾ ਜਥੇ ਨੂੰ ਭੇਜਿਆ ਤਾਂ ਸਾਹਮਣੇ ਤੁਹਾਡੇ ਆ ਇੰਨੇ ਠੰਡੇ ਪਾਣੀ ਜਿਹੜਾ ਘੱਗੜ ਦਾ ਪਾਣੀ ਸੀ ਉਹਦੀਆਂ ਪਿਛਾੜਾ ਬੋਲਟ ਮਾਰੇ ਗਏ ਔਰ ਜਿਵੇਂ ਪੰਦੇਰ ਸਾਹਿਬ ਨੇ ਦੱਸਿਆ ਅੱਜ ਤਾਂ ਮੈਨੂੰ ਲੱਗਦਾ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ ਜਿੱਥੇ ਸਟੇਜ ਤੋਂ ਵੀ ਅੱਗੇ ਜਾ ਕੇ ਡਾਕਟਰ ਰਾਂਚਰ ਨਾਲ ਜਿਹੜੇ ਆਪਣੇ ਗੋਲੇ ਸੁੱਟੇ ਨੇ ਗੈਸ ਸੁੱਟੀ ਹੈਗੀ ਔਰ ਸਾਈਡਾਂ ਤੇ ਸੁੱਟਣੇ ਦਾ ਮਤਲਬ ਜਿਵੇਂ ਪੰਦੇਰ ਸਾਹਿਬ ਨੇ ਦੱਸਿਆ ਜਿਹੜੇ ਆਵਾਮ ਲੋਕ ਮੋਰਚੇ ਨੂੰ ਸਪੋਰਟ ਕਰਨ ਆਉਂਦੇ ਆ ਉਹਨਾਂ ਨੂੰ ਪੜਕਾਉਣ ਲਈ ਕਿਆ ਕਿਆ ਹੱਥ ਕੰਡੇ ਨਹੀਂ ਵਰਤਦੀ ਸਰਕਾਰ ਸੋ ਮੈਂ ਅਗਲੀ ਗੱਲ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਅੱਜ 19ਵਾਂ ਦਿਨ ਹੋ ਗਿਆ ਸ਼ਹਾਦਤ ਦੇਣ ਲਈ ਉਹਨਾਂ ਨੇ ਸਿਰਫ ਪਾਣੀ ਤੋਂ ਬਿਨਾ ਕੁਝ ਨਹੀਂ ਲਿਆ ਉਹਨਾਂ ਦਾ ਜਿਹੜਾ ਬੀਪੀ ਆ ਅੱਬ ਬਹੁਤ ਥੱਲੇ ਉੱਪਰ ਹੋ ਰਿਹਾ ਸ਼ੂਗਰ ਵੀ ਘਟ ਵੱਧ ਰਹੀ ਆ ਡਾਕਟਰਾਂ ਦੀ ਰਿਪੋਰਟ ਦੇ ਅਨਸਾਰ ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ ਜਿਵੇਂ ਕੱਲ ਡਾਕਟਰਾਂ ਨਾਲ ਗੱਲ ਹੋਈ ਸੀ ਉਹਨਾਂ ਨੇ ਕਿਹਾ ਕਦੇ ਵੀ ਕਿਟਣੀਆਂ ਕੰਮ ਛੱਡ ਸਕਦੀਆਂ ਤੇ ਕਦੇ ਵੀ ਸਾਈਲੈਂਟ ਹਾਰਟ ਐਟੈਕ ਵੀ ਹੋ ਸਕਦਾ ਸੋ ਮੈਂ ਸਮਝਦਾ ਪੀਸਫੁੱਲੀ ਦੋਨੋਂ ਫੋਰਮ ਸਮਝਦਾਰੀ ਸੇ 10 ਮਹੀਨੇ ਸੇ ਅੱਬ ਤੋਂ 11ਵਾਂ ਮਹੀਨਾ ਚਾਲੂ ਹੋ ਗਿਆ ਆਸੇ ਆ 14 ਤਰੀਕ ਹੋ ਗਈ ਪਰ ਅਸੀਂ ਸਮਝਦੇ ਆ ਇਤਨਾ ਬੜਾ ਧੋਖਾ ਪੰਜਾਬ ਦੇ ਕਿਸਾਨਾਂ ਨਾਲ ਜਿਨ੍ਹਾਂ ਨੇ ਦੇਸ਼ ਦਾ ਅੰਨ ਭਰਿਆ ਢਿੱਡ ਭਰਿਆ ਜਦੋਂ ਦੇਸ਼ ਨੂੰ ਲੋੜ ਸੀ ਪਰ ਅੱਜ ਕਿਤੇ ਨਾ ਕਿਤੇ ਸਰਕਾਰਾਂ ਤੇ ਸਵਾਲ ਖੜੇ ਹੁੰਨੇ ਆ ਜਦੋਂ ਵੀ ਕੋਈ ਇਹਨਾਂ ਦਾ ਮੰਤਰੀ ਜਾਂ ਇਹਨਾਂ ਦੇ ਡਿਬੇਟ ਤੇ ਜਿਹੜੇ ਬੱਲਾਰੇ ਹੈਗੇ ਆ ਉਹ ਇੱਕ ਗੱਲ ਕਹਿੰਦੇ ਸੀ ਤੁਸੀਂ ਪੂਰੇ ਦੇਸ਼ ਦਾ ਵਜਨ ਕਿਉਂ ਸਿਰ ਤੇ ਚੁੱਕਿਆ ਅੱਜ ਤੁਹਾਡੇ ਮਾਦੀਨ ਮਰਾਹੀਂ ਦੱਸਣਾ ਚਾਹੁੰਦੇ ਆ ਅੱਜ ਤਾਮਨ 나ਡੂ ਤੋਂ ਜਿਹੜਾ 101 ਦਾ ਜਥਾ ਗਿਆ ਕਈ ਕਿਸਾਨ ਆਗੂ ਜਿਹਦੇ ਵਿੱਚ ਇੱਕ ਕਿਸਾਨ ਆਗੂ ਤਾਮਨ 나ਡੂ ਤੋਂ ਫੱਟੜ ਹੋਇਆ ਵਾ ਔਰ ਕਿੰਨੇ ਕਿਸਾਨ ਆਗੂ ਤਾਮਨ 나ਡੂ ਤੇ ਗਏ ਸੀ ਅਦਰ ਸਟੇਟ ਹਰਿਆਣਾ ਤੋਂ ਗਏ ਸੀਗੇ ਇਹ ਇੱਕ ਕਰਾਰੀ ਮੂੰਹ ਤੇ ਚਪੇੜ ਹੈਗੀ ਬੀਜੇਪੀ ਦੇ ਔਰ ਉਸਤੇ ਵੀ ਅੱਗੇ ਜਾਈਏ ਜਿਵੇਂ 16 ਤਰੀਕ ਨੂੰ ਪੰਜਾਬ ਨੂੰ ਛੱਡ ਕੇ ਟਰੈਕਟਰ ਮਾਰਚ ਕੀਤੇ ਜਾਣਗੇ ਜਿਹੜੀ ਕਿ ਡੱਲੇਵਾਲ ਸਾਹਿਬ ਨੇ ਖੂਨ ਦੇ ਦਸਤਕਤ ਕਰਕੇ ਚਿੱਠੀ ਜਿਹੜੀ ਆ ਪੀਐਮ ਮੋਦੀ ਨੂੰ ਪਾਈ ਹੈਗੀ ਖੁੱਲੀ ਚਿੱਠੀ ਉਹੀ ਚਿੱਠੀ ਸੇਮ ਟੂ ਸੇਮ ਟਰੈਕਟਰ ਮਾਰਚ ਕੀਤਾ ਜਾਊਗਾ ਤਹਿਸੀਲਾਂ ਤੇ ਐਸਡੀਐਮ ਔਰ ਡੀਸੀ ਦੇ ਮਾਧਿਅਮ ਰਾਹੀਂ ਉਹ ਰਾਸ਼ਟਰਪਤੀ ਨੂੰ ਭੇਜੀ ਜਾਵੇਗੀ ਔਰ ਜਿਹੜਾ 18 ਤਰੀਕ ਦਾ ਹੈਗਾ ਉਹ ਅਦਰ ਸਟੇਟਾਂ ਨੂੰ ਛੱਡ ਕੇ ਪੰਜਾਬ ਦੇ ਵਿੱਚ ਟ੍ਰੇਨਾਂ 12 ਤੋਂ 3 ਵਜੇ ਟ੍ਰੇਨਾਂ ਦਾ ਰੁਕੀਆਂ ਜਾਣਗੀਆਂ ਉਸ ਤੋਂ ਬਾਅਦ ਮੈਂ ਬੇਨਤੀ ਕਰਾਂ ਪੰਦੇਰ ਸਾਹਿਬ ਨੂੰ ਉਹ ਆਪਣੀ ਗੱਲ ਹਰੀਗੜ੍ਹ ਸਾਹਿਬ ਦੱਸਣਗੇ ਤੁਹਾਨੂੰ ਅੱਗੇ ਇੱਕ ਇੱਕ ਦੋ ਰਹਿ ਗਈਆਂ ਗੱਲਾਂ ਜਦੋਂ ਵੀ ਅਗਲਾ ਜਥਾ ਦੋਵੇਂ ਫੋਰਮ ਤੈਅ ਕਰਨਗੇ ਉਦੋਂ ਹਰਿਆਣੇ ਦਾ ਜਥਾ ਹੋਊਗਾ ਨਾਲ ਮਤਾਵਾ ਭੈਣਾ ਦਾ ਜਥਾ ਵੀ ਹਜੇ ਜਾਊਗਾ ਇਹ ਦੋਵੇਂ ਫੋਰਮ ਤਿਆਰ ਕਰਨਗੇ ਹਰੀਗੜ੍ਹ ਸਾਹਿਬ ਪੱਤਰਕਾਰ ਸਾਥੀਓ ਸਾਡੇ ਸੀਨੀਅਰ ਅਧਿਕਾਰੀਆਂ ਨੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਅਸੀਂ ਤੁਹਾਡੇ ਮਾਦਮ ਨੂੰ ਅਸੀਂ ਇਹ ਵੀ ਗੱਲ ਸਪਸ਼ਟ ਕਰਨੀ ਚਾਹੁੰਦੇ ਹਾਂ ਕਿਉਂਕਿ ਦੇਸ਼ ਦੇ ਦੋ ਵੱਡੇ ਫੋਰਮ ਹੈ ਜਿਹੜੇ ਹਰਿਆਣੇ ਦੇ ਬਾਡਰਾਂ ਤੇ ਸੰਘਰਸ਼ ਦੇ ਮੈਦਾਨ ਵਿੱਚ ਸ਼ਾਮਲ ਹੈ ਇਹਦੇ ਵਿੱਚ ਸੈਂਕੜੇ ਜਥੇਬੰਦੀਆਂ ਪੰਜਾਬ ਦੀਆਂ ਹਰਿਆਣੇ ਦੀਆਂ ਵੱਖ-ਵੱਖ ਤੂਬਿਆਂ ਦੀਆਂ ਸ਼ਾਮਲ ਹੈ ਜ ਜਣੀ ਸਾਡੇ ਸਰਕਾਰ ਦੇ ਪੰਜਾਬ ਦੇ ਗੁਸਤ ਸਰਕਾਰੀ ਵਸਤਾ ਬਰਦਾਰ ਜਿਹੜੇ ਬੁੱਧੀਜੀਵੀ ਕਹਾਉਂਦੇ ਐ ਉਹ ਸਾਡੇ ਇੰਨਾ ਸੰਘਰਸ਼ਾਂ ਨੂੰ ਬਦਨਾਮ ਕਰਨ ਦੇ ਉੱਤੇ ਸਿਰਫ ਦੋ ਜਥੇਬੰਦੀਆਂ ਨੂੰ ਪੇਸ਼ ਕਰਕੇ ਉਹਨਾਂ ਦੋ ਜਥੇਬੰਦੀਆਂ ਦਾ ਪ੍ਰੋਗਰਾਮ ਬੜਾ ਰਹੀਆਂ ਕਿਉਂਕਿ ਤੁਸੀਂ ਜਾਣਦੇ ਹੋ ਲਗਾਤਾਰ ਸੰਘਰਸ਼ਾਂ ਵਿੱਚ ਆਉਂਦੇ ਹੋ ਇਹ ਸਿਰਫ ਦੋ ਜਥੇਬੰਦੀਆਂ ਦਾ ਪ੍ਰੋਗਰਾਮ ਨਹੀਂ ਹੈ ਇਹ ਦੋ ਵੱਡੇ ਫੋਰਮ ਹੈ ਦੇਸ਼ ਦੇ ਉਹਨਾਂ ਵੱਲੋਂ ਸੰਘਰਸ਼ ਲੜਿਆ ਜਾ ਰਿਹਾ ਹੈ ਇਸ ਕਰਕੇ ਅਸੀਂ ਉਹ ਸਰਕਾਰੀ ਵਸਤਾ ਵਰਦਾਰ ਹੈ ਜਿਹੜੇ ਬੁੱਧੀਜੀਵੀ ਉਹਨਾਂ ਤੇ ਸਾਡੇ ਸਵਾਲ ਹੈ ਕਿ ਕਦੇ ਤੁਸੀਂ ਬਾਰਡਰਾਂ ਦੇ ਉੱਤੇ ਆ ਕੇ ਢੇਡਾ ਮਾਰੋ ਸਾਡੇ ਝੰਡੇ ਨੋਟ ਕਰੋ ਸਾਡੀ ਗਿਣਤੀ ਨੋਟ ਕਰੋ ਇਹ ਦੇਸ਼ ਦੇ ਦੋ ਵੱਡੇ ਫੋਰਮ ਹੈ ਅਸੀਂ ਬਾਕੀ ਵੀ ਪੰਜਾਬ ਦੇ ਸਮੂਹ ਨਿਸ਼ਾਨਾ ਮਜ਼ਦੂਰਾ ਮਲਾਇਆ ਵਿਦਿਆਰਥੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਖੇਤੀਬਾੜੀ ਸੈਕਟਰ ਨੂੰ ਬਚਾਉਣ ਵਾਸਤੇ ਕਿਉਂਕਿ ਖੇਤੀਬਾੜੀ ਸੈਕਟਰ ਤੇ ਸਭ ਕੁਝ ਨਿਰਭਰ ਹੈ ਵਪਾਰੀ ਵੀ ਨਿਰਭਰ ਹੈ ਮਜ਼ਦੂਰ ਵੀ ਨਿਰਭਰ ਹੈ ਕੁੱਲ ਕਾਰੋਬਾਰ ਖੇਤੀਬਾੜੀ ਸੈਕਟਰ ਨਾਲ ਜੁੜਿਆ ਹੋਇਆ ਹੈ ਇਹਨੂੰ ਬਚਾਉਣ ਵਾਸਤੇ ਸੰਘਰਸ਼ ਨੂੰ ਹੋਰ ਤਿੱਖਾ ਕਰਨ ਵਾਸਤੇ ਸਾਡੇ ਪ੍ਰਧਾਨ ਜੀ ਦੱਸ ਕੇ ਗਏ ਹੈ 18 ਜੀ ਰੋ ਪੰਜਾਬੀ ਤਰੀਕ ਨੂੰ ਅਸੀਂ ਜਿਹੜਾ ਉਹ ਪੰਜਾਬ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕਰ ਰਹੇ ਆ ਸਮੂਹ ਲੋਕਾਂ ਤੋਂ ਉਹਦੇ ਵਿੱਚ ਸ਼ਾਮਲ ਹੋਣ ਦੀ ਅਸੀਂ ਬੇਨਤੀ ਕਰਦੇ ਆ ਤੁਹਾਡੇ ਮਾਦਮ ਰਾਹੀਂ ਸੱਚਮੁੱਚ ਜਿਹੜੇ ਸੰਘਰਸ਼ ਕਰਨਾ ਚਾਹੁੰਦੇ ਆ ਜਿਹੜੇ ਸੱਚੇ ਦਿਲੋਂ ਖੇਤੀ ਨੂੰ ਬਚਾਉਣ ਦੀ ਲੜਾਈ ਲੜਨਾ ਚਾਹੁੰਦੇ ਆ ਉਹਨਾਂ ਤੋਂ ਅਸੀਂ ਆਸ ਕਰਦੇ ਆ ਸਾਡੇ ਭਰਾਵਾਂ ਤੋਂ ਵੀ ਉਹ ਪੂਰ ਜੋਰ ਨਾਲ ਇਹਨਾਂ ਸੰਘਰਸ਼ਾਂ ਵਿੱਚ ਸਮੂਲੀਅਤ ਕਰਨ ਠੀਕ ਹੈ ਹਾਂ ਚਲੋ ਪਹਿਲੇ ਤੋਂ ਸਭੀ ਪੱਤਰਕਾਰ ਭਾਈਓ ਸੇ ਆਪਕਾ ਸਭ ਦਾ ਧੰਨਵਾਦ देखिए आज सरकार का चेहरा सामने आया है कि घग्गर दरिया में जो नीचे केमिकल भरा पानी है केमिकल भरा पानी है वो फेंका गया हमारे साथियों पे जब पीसफुली वो बात कर रहे हैं डीसी साहब से इतनी बर्बरता पर उतराई ये सरकार आज सरकार का चेहरा जो सरकार कह रही कि हम किसानों की आय बाई में दुगनी करेंगे हम तो बहुत किसान के पक्ष में हैं आज किसानों के ऊपर गोलियां चला रहे हैं रबड़ की एक किसान की आंख में गोली लगी है अब उसकी आंख की नजर भी जा सकती है अभी हॉस्पिटल में है अभी थोड़ी देर में पता चलेगा क्योंकि वो सीरियस है तो कहने का भाव यह है कि इस सरकार का बीजेपी सरकार का और हरियाणा की जो डबल इंजन सरकार है उसका चेहरा सामने आया कि के जो केमिकल भरा पानी घग्गर दरिया से सीधा वहां पंप लगाया हुआ है आप चेक कर सकते हैं और उसमें सभी केमिकल इंडस्ट्री का पड़ता है और उससे देखिए जितने हमारे किसान भाइयों पर पड़ा है अभी बाद में रिजल्ट आएगा कि उसमें से भी कितने और शिक होते हैं बीमार होते हैं तो कहने का भाव है कि ये चेहरा सरकार का सामने आया केंद्र सरकार और ये डबल इंजन की सरकार हरियाणा की कि इतनी बरबर -बर पर उतर आई है कि किसानों के ऊपर गंदा पानी और टीयर गैस और सीधी रबड़ की गोलियां पीसफुली जो किसान जा रहे हैं आगे तो दीवार कर रखी है आगे तो जालियां लगा रखी हैं कहाँ किसान चले जाएंगे अगर वो जाली को जाके पकड़कर बात भी करना चाहते हैं तो उनके ऊपर टीयर गैस और गोलियां दागी जाती हैं तो ये किसान जो सरकार का चेहरा है ये सामने आया है आप सभी पत्रकार भाइयों से ये निवेदन है जितने इनके जो झूठ बोलने वाले हैं अभी देखिए शिवराज चौहान जी का बयान था कि हमारी बात किसानों से चल रही है तो मैं ये कहना चाहता हूँ कहाँ बात चल रही है आज खनौरी बॉर्डर पर किसान बैठे हैं वहां मर्न बरतान चंद पर बैठे हैं और यहाँ पर किसानों पर गोलियां चलाई जा रही हैं और रतनगढ़ पर किसान बैठे हुए हैं तो किसी भी जो संघर्ष में किसान है जो प्रोटेस्ट में किसान है किसी को ना तो कोई लेटर आई है ना कोई बुलावा आया है तो बातचीत किससे कर रहे हैं भाई तो ये झूठा एक भ्रम फैलाया जा रहा है कि हम तो किसानों से बात कर रहे हैं ये सरकार का चेहरा है ये पूरी की पूरी बीजेपी की सरकार केंद्र की और डबल इंजन की दोनों ही भ्रम की सरकारें हैं तो मैं पूरे भारतवर्ष के लोगों से कहना चाहता हूं कि भाई इस भ्रम से बाहर आइए कि किसान कोई नुकसान करता किसान तो आपके साथ है आपके लिए ही किसान लड़ रहा है चाहे वो दुकानदार हो चाहे कोई मुलाजिम हो चाहे मजदूर हो आपके लिए किसान लड़ रहा है तो आओ सब मिलकर इस जो बर्बरता पे सरकार उतरी है इसके खिलाफ एक साथ होकर लड़े धन्यवाद बी क्रांतिकारी बी बलदेव सिंह जीरा क्रांतिकारी तो 2 मिनट कर लो भइलो तो कहंदे कि कल्ला कल्ला हनते बखालन तो भी हैगेया ਚਲੋ ਬਈ ਅ ਦੋਸਤੋ ਇੱਕ ਜਿਹੜੀ ਗੱਲ ਹਰੀਗੜ੍ਹ ਸਾਹਿਬ ਨੇ ਰੱਖੀ ਆ ਉਹਦੇ ਚ ਅਸੀਂ ਤੁਹਾਡੇ ਸਾਰਿਆਂ ਭਰਾਵਾਂ ਦਾ ਸਹਿਯੋਗ ਚਾਹੁੰਦੇ ਆ ਕਿਉਂਕਿ ਮੋਰਚੇ ਨੂੰ ਜਿਹੜੀ ਹਰੀਗੜ੍ਹ ਸਾਹਿਬ ਨੇ ਕਿਹਾ ਵੀ ਦੋ ਜਥੇਬੰਦੀਆਂ ਦਾ ਵਿਖਾਉਣਾ ਵੀ ਸਿਰਫ ਦੋ ਜਥੇਬੰਦੀਆਂ ਦਾ ਇੱਥੇ ਬਾਕੀ ਜਥੇਬੰਦੀਆਂ ਤਾਂ ਨਾਲ ਨਹੀਂ ਹੈਗੀਆਂ ਇਹ ਮੋਰਚੇ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਾਉਣ ਵਾਲੀ ਗੱਲ ਆ ਇਹਨੂੰ ਆਪਾਂ ਪਾਸੇ ਕਰ ਸਕਦੇ ਆ ਗੱਲ ਤੇ ਲੀਕ ਵੱਜ ਸਕਦੀ ਆ ਜੇ ਤੁਸੀਂ ਸਾਰੇ ਹੀ ਸਹਿਯੋਗ ਦਿਓ ਤਾਂ ਵੀ ਇੱਥੇ ਕਿੰਨੀਆਂ ਜਥੇਬੰਦੀਆਂ ਵਾਂ 12 ਦੇ ਕਰੀਬ ਜਥੇਬੰਦੀਆਂ ਤੋਂ ਉਹ ਆ ਜਿਹੜੀਆਂ ਬੱਤੀਆਂ ਚੋਂ ਆਪਣੇ ਨਾਲ ਪਹਿਲਾਂ ਬੱਤੀਆਂ ਚ ਸੀ ਤੇ ਹੁਣ ਜਿਹੜੀਆਂ ਇਹਨਾਂ ਦੋਹਾਂ ਮੋਰਚਿਆਂ 'ਚ ਆ। ਦੂਸਰੀ ਗੱਲ ਪੱਤੀਆਂ 'ਚ ਸੀ ਪਹਿਲਾਂ। ਆਹੋ ਇਸਕੀ ਅਗਲੀ ਗੱਲ ਅਗਲੀ ਗੱਲ ਜਹੋ ਜੀਆਂ ਹੁਣ ਦੁਨੀਆ ਪੱਧਰ ਤੇ ਹਾਲਾਤ ਬਣੇ ਹੋਏ ਆ। ਆਪਾਂ ਰੋਜ਼ ਖ਼ਬਰਾਂ ਸੁਣਦੇ ਆ ਵੀ ਦੁਨੀਆ ਤੀਸਰੀ ਸੰਸਾਰ ਜੰਗ ਵੱਲ ੱੱਕੀ ਜਾ ਰਹੀ ਆ। ਤਕਰੀਬਨ ਵੱਡੇ ਪੱਧਰ ਤੇ ਲੜਾਈਆਂ ਚੱਲ ਰਹੀਆਂ ਆ। ਸੋ ਇਹ ਜਿਹੇ ਹਾਲਤਾਂ ਦੇ ਵਿੱਚ ਕੋਈ ਮੂਰਖ ਸਰਕਾਰ ਹੀ ਹੋਊਗੀ ਜਿਹੜੀ ਆਪਦੇ ਦੇਸ਼ ਦੇ ਵਿੱਚ ਕੋਈ ਐਹੋ ਜਿਹੀ ਗੜਬੜ ਖੜੀ ਕਰ ਰਹੀ ਆ ਤੇ ਜਿਹੜੇ ਬੰਦੇ ਹੁਣ ਤੱਕ ਜਿਹੜੇ ਪੰਜਾਬ ਦਾ ਇਤਿਹਾਸ ਆ ਜਿਨ੍ਹਾਂ ਨੇ ਇਸ ਦੇਸ਼ ਦੀ ਰਾਖੀ ਕੀਤੀ ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਸਿਰ ਦਿੱਤੇ ਅੱਜ ਉਹ ਜਿਹੜੇ ਅੰਗਰੇਜ਼ਾਂ ਖਰਾਫ ਲੜ ਕੇ ਸਿਰ ਦਿੰਦੇ ਰਹੇ ਆ ਹੁਣ ਉਹਨਾਂ ਤੇ ਦੁਸ਼ਮਣ ਦੇਸ਼ ਵਾਂਗੂ ਜਿਹੜਾ ਹਮਲਾ ਹੋਇਆ ਅੱਜ ਤੁਸੀਂ ਸਾਰਿਆਂ ਨੇ ਦੇਖਿਆ ਸੋ ਇਹ ਸਰਕਾਰ ਨਾ ਤਾਂ ਕਿਸਾਨਾਂ ਦੀ ਆ ਕੋਈ ਵੀ ਵਰਗ ਜੇ ਕੋਈ ਅਜੇ ਵਰਗ ਇਹ ਸਮਝਦਾ ਵਾ ਜੇ ਕੋਈ ਧਰਮ ਵੀ ਇਹ ਸਮਝਦਾ ਬਾਬੀ ਸਰਕਾਰ ਸਾਡੀ ਆ ਤੇ ਇਹ ਕਿਸਾਨਾਂ ਦੇ ਉਲਟ ਆ ਜਾਂ ਸਿੱਖਾਂ ਦੇ ਉਲਟ ਆ ਮੈਂ ਸਮਝਦਾ ਵੀ ਇਹ ਗੱਲ ਠੀਕ ਨਹੀਂ ਗਈ ਜੋ ਵੀ ਹੱਕ ਮੰਗੂਗਾ ਆਪਾਂ ਦੇਖਿਆ ਵੀ ਰਾਜਪੂਤ ਇਹਨਾਂ ਨੇ ਕੁੱਟੇ ਗੁੱਜਰ ਇਹਨਾਂ ਨੇ ਗੁਜਰਾਂ ਤੇ ਅਤਿਆਚਾਰ ਇਹਨਾਂ ਨੇ ਕੀਤਾ ਦਲਤਾਂ ਤੇ ਅਤਿਆਚਾਰ ਇਹਨੇ ਕੀਤਾ ਜਿਹੜਾ ਵੀ ਕੋਈ ਆਪਦਾ ਹੱਕ ਮੰਗਦਾ ਵਾ ਸਿਰਫ ਇਹਨਾਂ ਦੇ ਮਿੱਤਰ ਅਬਾਨੀ ਅਡਾਨੀ ਆ ਵੱਡੇ ਸਰਮਾਇਦਾਰ ਲੋਕ ਆ ਹੋਰ ਜਿਹੜੇ ਕਿਰਤ ਕਰਨ ਵਾਲੇ ਉਹ ਕਿਸੇ ਧਰਮ ਨਾਲ ਕਿਸੇ ਤਬਕੇ ਕਿਸੇ ਫਿਰਕੇ ਨਾਲ ਸਬੰਧਤ ਹੋਣ ਉਹਨਾਂ ਦੇ ਉੱਤੇ ਇਸ ਤਰ੍ਹਾਂ ਹੀ ਇਹ ਟੀਅਰ ਗੈਸ ਜੋ ਵੀ ਲਾਠੀ ਚਾਰਜ ਸਾਰਾ ਕੁਝ ਹੁੰਦਾ ਵਾ ਸੋ ਸਾਡੀ ਪੂਰੇ ਦੇਸ਼ ਨੂੰ ਅਪੀਲ ਆ ਵੀ ਕਿਸਾਨਾਂ ਦੇ ਨਾਲ ਖੜੋ ਕਿਸਾਨਾਂ ਦੇ ਗੱਲ ਸੁਣੋ ਜਿਹੜਾ ਕਿਸਾਨਾਂ ਦਾ ਚਿਹਰਾ ਵਗਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਅਸੀਂ ਜਿਹੜੋ 100-100 ਦਾ ਜਥਾ ਭੇਜਣ ਦਾ ਫੈਸਲਾ ਕੀਤਾ ਤਾਂ ਸਾਡੇ ਦਿਮਾਗ ਦੇ ਸਭ ਤੋਂ ਵੱਡੀ ਗੱਲ ਇਹ ਹੀ ਸੀ ਵੀ ਜਦੋਂ ਵੀ ਅਸੀਂ ਗੱਲ ਕਰਦੇ ਆਂ ਤੇ ਸਾਡੀ ਗੱਲ ਨੂੰ ਕਾਟ ਕਰਦੇ ਆ ਇਹਨਾਂ ਦੇ ਮინისტრ ਵੀ ਇਹ ਤਾਂ ਹਮਲਾ ਕਰਨ ਆਉਂਦੇ ਆ ਟਰੈਕਟਰ ਲੈ ਕੇ ਆਉਂਦੇ ਆ ਜੀਸੀਪੀਆਂ ਲੈ ਕੇ ਆਉਂਦੇ ਆ ਉਸ ਗੱਲ ਨੂੰ ਕਾਟ ਕਰਨ ਵਾਸਤੇ ਅਸੀਂ ਜਥਾ ਪੈਦਲ ਖੱਲਿਆ ਤੇ ਉਸ ਤੋਂ ਅੱਗੇ ਜਾ ਕੇ 100-100 ਦੀ ਗਿਣਤੀ ਖੱਲੀ ਵੀ ਜੇ ਅਸੀਂ ਵੱਧ ਖੱਲਾਂਗੇ ਕਿਤੇ ਇਹ ਨਾ ਕਹਿ ਦੇਣ ਵੀ ਵੱਡਾ ਇਹ ਗਿਣਤੀ ਚਾ ਰਹੇ ਆ ਸੋ ਅੱਜ ਅਸੀਂ ਸਾਫ ਸਾਡੇ ਜਥਿਆਂ ਨੇ ਜਾ ਕੇ ਇਹ ਗੱਲ ਸਾਫ ਕਰਤੀ ਆ ਵੀ ਅਸੀਂ ਚਾਹੇ ਜਥਾ ਸੌਦਾ ਹੁਣ ਭੇਜਦੇ ਆ ਜੇ ਅਸੀਂ ਦਸਾਂ ਮੰਡਿਆਂ ਨਾਲ ਜਥੇ ਭੇਜੀਏ ਸਾਨੂੰ ਅੱਗੇ ਨਹੀਂ ਲੰਘਣ ਦੇਣਗੇ ਕਿਉਂਕਿ ਇਹਨਾਂ ਦੀ ਕੋਈ ਮਨਸ਼ਾ ਨਹੀਂ ਹੈਗੀਗੀ ਕਿਸਾਨਾਂ ਦੀਆਂ ਮੰਗਾਂ ਹੱਲ ਕਰਨ ਦੀ ਉਹਨਾਂ ਦੀਆਂ ਮੰਗਾਂ ਮੰਨਣ ਦੀ ਇਹ ਸਿਰਫ ਕਿਸਾਨਾਂ ਨੂੰ ਦੂਸਰੇ ਭਾਈਚਾਰੇ ਚੋਂ ਨਖੇੜ ਕੇ ਆ ਆਪ ਦਾ ਮਤਲਬ ਸਿੱਧ ਕਰਨਾ ਚਾਹੁੰਦੇ ਆ ਜਿੱਤੇ ਅਸੀਂ ਕਦੇ ਵੀ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ ਸਾਰੇ ਭਾਈਚਾਰਿਆਂ ਨੂੰ ਬੇਨਤੀ ਆ ਵੀ ਉਹ ਕਿਸਾਨਾਂ ਦੇ ਨਾਲ ਖੜਨਾ ਕਿ ਕਿਉਂਕਿ ਕਿਸਾਨਾਂ ਨੇ ਇਸ ਦੇਸ਼ ਵਾਸਤੇ ਬਹੁਤ ਕੁਝ ਗਵਾਇਆ ਤਿੰਨ ਤਿੰਨ ਪੀੜੀਆਂ ਗਲਗੀਆਂ ਸਾਡੀਆਂ ਸਾਡੇ ਬਜ਼ੁਰਗਾਂ ਨੇ ਇਸ ਜ਼ਮੀਨ ਨੂੰ ਉਪਜਾਊ ਬਣਾਉਣ ਵਾਸਤੇ ਤਿੰਨ ਤਿੰਨ ਪੀੜ੍hiyan ਸਾਡੀਆਂ ਜਿਹੜੀਆਂ ਵਾਂ ਉਹ ਖੇਤਾਂ 'ਚ ਕੁਰਬਾਨ ਕਰਤੀਆਂ ਵਾਂ ਹੁਣ ਉਹਨਾਂ ਦੇ ਵਾਰਿਸ ਜਿਹੜੇ ਆ ਉਸੇ ਜ਼ਮੀਨ ਨੂੰ ਉਸੇ ਫਸਲ ਨੂੰ ਬਜਾਉਣ ਬਚਾਉਣ ਵਾਸਤੇ ਲੜ ਰਹੇ ਆ ਤੇ ਸਾਰੇ ਦੇਸ਼ ਨੂੰ ਚਾਹੀਦਾ ਕਿ ਉਹ ਸਾਡਾ ਸਾਥ ਦੇਣ ਧੰਨਵਾਦ ਆ ਮਲਕੀਤ ਸਿੰਘ ਜੀ ਗੁਲਾਮੀ ਵਾਲਾ ਜਿਹੜੀ ਜੱਥੇ ਦੀ ਗਵਾਹੀਦ ਕਰਨ ਗਏ ਸੀਗੇ ਇੱਕ ਕਿਸਾਨ ਮਜ਼ਦੂਰ ਮੋਰਤਾ ਪੰਜਾਬ ਦੇ ਆਗੂ ਨੇ ਜੀ ਮੈਂ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਹੇ ਜਿੱਥੇ ਸਾਡੇ ਉੱਤੇ ਗੋਲੇ ਛੁੱਟੇ ਜਾਂਦੇ ਆ ਉੱਥੇ ਪੱਤਰਕਾਰ ਭਾਈਚਾਰੇ ਦੇ ਉੱਤੇ ਵੀ ਛੁੱਟੇ ਗਏ ਅੱਜ ਨਾਲ ਬਾਛਰ ਪਾਣੀ ਦੀ ਕੀਤੀ ਗਈ ਹੈ ਸਾਡੇ ਨੂੰ ਡੀਸੀ ਐਸਪੀ ਅੰਮ੍ਰਾਲਾ ਗੱਲ ਕਰ ਰਹੇ ਸੀ ਜਦੋਂ ਡੀਸੀ ਗੱਲ ਕਰ ਰਹੇ ਸੀ ਵੀ ਤੁਹਾਡੀ ਗੱਲਬਾਤ ਕਰਾਵਾਂਗੇ ਉੱਥੇ ਡੀਸੀ ਦੇ ਪਿੱਛੇ ਜਿਹੜੀ ਅਰਧ ਫੋਰਸ ਸੈਨਿਕ ਖੜੇ ਸੀ ਉਹਨਾਂ ਦੇ ਵਿੱਚੋਂ ਇੱਕ ਛੋਟੇ ਮੁਲਾਜ਼ਮ ਨੇ ਡੀਸੀ ਦੀ ਗੱਲ ਕਰਦਿਆਂ ਹੋਇਆਂ ਗੱਲ ਕੀਤੀ ਜਿੰਨੇ ਜੇ ਦਿੱਲੀ ਤੋਂ ਹੁਕਮ ਨਹੀਂ ਆਉਂਦਾ ਉਹਨਾਂ ਜੇ ਤੁਹਾਨੂੰ ਅੱਗੇ ਨਹੀਂ ਵਧਣ ਦਿੰਦਾ ਡੀਸੀ ਜੀ ਕੀ ਵਿਚਾਰਾ ਗੱਲ ਕਰਾਏਗਾ ਜਿਹੜਾ ਪ੍ਰਾਈਮ ਮਿਨਿਸਟਰ ਨਾਲ ਜਿਹੜੀ ਅਰਧ ਸੈਨਿਕ ਗੱਲ ਨਹੀਂ ਮੰਨਦੇ ਤੁਸੀਂ ਪੱਤਰਕਾਰਾਂ ਨੇ ਉੱਥੇ ਨੋਟ ਕੀਤਾ ਹੋਵੇਗਾ ਵੀ ਜੋ ਵੀ ਹੈ ਸਾਡੇ ਨਾਲ ਅਸੀਂ ਤੇ ਕਿਹਾ ਵੀ ਅਸੀਂ ਗੱਲ ਕਰਨ ਚੱਲੇ ਆ ਸਾਡਾ 47 ਤੋਂ ਲੈ ਕੇ ਸਾਡੇ ਬਜ਼ੁਰਗਾਂ ਨੇ ਬੰਜਰ ਪਹਿਲੀ ਪੁੱਟ ਕੇ ਬਣਾਈ 컬러 ਵਾਲੀਆਂ ਪਹਿਲੀਆਂ ਨੂੰ ਆਵਾਜ਼ ਦਿੱਤਾ ਉਸ ਤੋਂ ਬਾਅਦ ਸਾਡਾ ਜ਼ਿਮੀਦਾਰ ਮਜ਼ਦੂਰ ਤੇ ਜ਼ਿਮੀਦਾਰ ਕਰਜ਼ਾਈ ਹੋ ਗਿਆ 10 10 15 15 ਲੱਖ ਦੀਆਂ ਲਿੰਮਟਾਂ ਹੋ ਗਈਆਂ ਇਸ ਲਈ ਹੋਈਆਂ ਜਿਹੜੀਆਂ ਫਸਲਾਂ ਦੇ ਉੱਤੇ ਐਮ ਐਸ ਪੀ ਤੇ ਦੋ ਫਸਲਾਂ ਦੇ ਦਿੰਦੇ ਆ ਨਾ ਇਹ ਕਹਿੰਦੇ 24 ਤੇ ਅਸੀਂ ਐਮ ਐਸ ਪੀ ਦੇ ਰਹੇ ਆ ਸਾਡੇ ਪੰਜਾਬ ਤੇ ਹਰਿਆਣਾ ਤੇ ਐਮਐਸਪੀ ਝੋਨੇ ਕਣਕ ਦੇ ਸਿਰਫ ਦਿੱਤੀ ਹੈ ਜਿਹੜਾ ਝੋਨੇ ਦਾ ਤੁਸੀਂ ਐਸ ਕੀ ਹਰਿਆਣਾ ਪੰਜਾਬ ਦੇ ਵਿੱਚ ਹਾਲ ਦੇਖਿਆ ਹੈ ਛੈਲਰ ਮਾਲਕਾਂ ਨੇ 5 5 600 ਰੁਪਿਆ ਕੱਟ ਦਿੱਤਾ ਹੈ ਮੋਚਰ ਦੇ ਨਾਂ ਤੇ ਸਰਕਾਰ ਨੇ ਉਹਨਾਂ ਨੂੰ ਲੁੱਟਣ ਦੀ ਖੋਲ ਦਿੱਤੀ ਗਈ ਹੈ ਇਸ ਤਰ੍ਹਾਂ ਹੀ ਜਿਹੜੇ ਦੂਜਾ ਹੈ ਹੋਰ ਫਸਲਾਂ ਹੈ ਅਸੀਂ ਜਦੋਂ ਮੰਡੀ ਦੇ ਵਿੱਚ ਵੇਚਣ ਜਾਂਦੇ ਆ ਤੇ ਉੱਥੇ ਸਾਨੂੰ ਪਤਾ ਲੱਗਦਾ ਸਾਡੇ ਘਰ ਦੇ ਸੋਚਦੇ ਆ ਵੀ ਸਾਡਾ ਆਰਥਿਕ ਬਸਤਾ ਉੱਪਰ ਜਾਏਗੀ ਪਰ ਜਦੋਂ ਉਥੇ ਘਾਟੇ ਦੇ ਵਿੱਚ ਸਾਡੀ ਫਸਲ ਵੇਖਦੀ ਹੈ ਜਿਹੜਾ ਸਾਡਾ ਲਾਗਤ ਮੁੱਲ ਹੁੰਦਾ ਉਹ ਵੀ ਨਹੀਂ ਪੂਰਾ ਹੁੰਦਾ ਅਸੀਂ ਤਾਂ ਇਹ ਗੱਲਾਂ ਜਸੇ ਦੇ ਰੂਪ ਪੈਦਲ ਜਾ ਕੇ ਆਪਣੇ ਸਰਕਾਰ ਨੂੰ ਦੱਸਣ ਚੱਲੇ ਸਾਂ ਠੀਕ ਹੈ ਮੇਰੇ ਪਿੱਛੇ ਆ ਰਹੇ ਅਨੰਦ ਕੁਮਾਰ ਖੜੇ ਤਮ ਲਾਡੂ ਚ ਬਲਾਰਾ ਜੀ ਖੜਿਆ ਰਾਜਸਥਾਨ ਤੋਂ ਬਰਾਮਕੇ ਸਾਹਿਬ ਵੀ ਖੜਿਆ ਬੀਕੇ ਜੂ ਪਨੇੜੀ ਦੇ ਆਗੂ ਖੜਿਆ ਹੋਰ ਵੀ ਸਾਥੀ ਹੈਗੇ ਸਾਡੇ ਯੂਨੀਅਨਾਂ ਦੇ ਕਿਉਂਕਿ ਤੁਹਾਡੀ ਪੀਸੀਐਡੀ ਲੰਮੀ ਨਹੀਂ ਚੱਲ ਸਕਦੀ ਤੋ ਅਸੀਂ ਦੱਸਣਾ ਚਾਹੁੰਦੇ ਦੋ ਨਹੀਂ ਬਥੇਰੇ ਹੈਗੇ ਬਾਈ ਹਾਂਜੀ ਹੁਣ ਕੋਈ ਸਵਾਲ ਕਰ ਲੋ ਮੇਸਰ ਦਿੱਲੀ ਕਦੋਂ ਤੱਕ ਜਾਏਗਾ ਜੱਥਾ ਅਗਲਾ ਦਿੱਲੀ ਚੋਂ ਮਾਸਟਰ ਕਦੋਂ ਰੀਜ਼ਿਊਮ ਕਰੂਗਾ ਅਸੀਂ ਜਿਹੜੀ ਗੱਲ ਕਹਿਤੀ ਹਰਿਆਣੇ ਦਾ ਜੱਥਾ ਵੀ ਜਾਊਗਾ ਬੀਬੀਆਂ ਦਾ ਕਦੋਂ ਜਾਊਗਾ ਇਹਦੇ ਬਾਰੇ ਦੋ ਫੋਨ ਫੈਸਲਾ ਕਰਨਗੇ ਜੀ ਪੰਜਾਬ ਰਾਜ ਨਹੀਂ ਹੋ ਰਿਹਾ ਇਲਾਜ ਹੋ ਰਿਹਾ ਜੀ ਹਾਂ ਦੇਖੋ ਅਸੀਂ ਜਦੋਂ ਕਹੇ ਸੀ ਹੁਣ ਫੇਰ ਇੱਕ ਪ੍ਰੈਸ ਨੂੰ ਜਾਣਕਾਰੀ ਦੇ ਦਈਏ ਇਹ ਤੋਂ 20 ਮਿੰਟਾਂ ਬਾਅਦ ਪੀਸੀ ਮੁੱਕਣ ਤੋਂ ਬਾਅਦ ਅਸੀਂ ਹਸਪਤਾਲ ਜਾ ਰਹੇ ਹਾਂ ਜੇ ਪ੍ਰੈਸ ਜਾਣਾ ਚਾਹੁੰਦੀ ਉਹ ਅਜੇ ਸਾਡੇ ਨਾਲ ਸਥਿਤੀ ਜ਼ਿਆਦਾ ਸਪਸ਼ਟ ਹੋ ਜਾਊਗੀ ਕੱਲ ਕੱਲ ਜਥਾ ਨਹੀਂ ਰਹਿਣਾ ਹੋਏਗਾ ਜੀ ਕੱਲ ਤਾਂ ਨਹੀਂ ਨਹੀਂ ਦੇਖੋ 18 ਤੱਕ ਦੇ ਤੇ ਪ੍ਰੋਗਰਾਮ ਲਾਣੇ ਗਏ 18 ਤੱਕ ਨਹੀਂ ਜਾਏਗਾ ਠੀਕ ਹੈ ਜੀ ਇਹ ਦੋ ਗਾਹਾਂ ਦੋਵੇਂ ਫੋਰਮ ਫੈਸਲਾ ਕਰਕੇ ਅਗਲਾ ਲੈਣ ਕਰਨਗੇ ਪੰਹੇਰ ਸਾਹਿਬ ਪੰਹੇਰ ਸਾਹਿਬ ਗੁਰਨਾਮ ਸਿੰਘ ਚਡੂਨੀ ਨੇ ਹੁਣੇ ਕਿਹਾ ਹੈ ਕਿ